ਹਾਂਜੀ, ਕੀ ਨਾਂ ਜੀ ਆਪਣਾ?
ਮੈਂ ਡਾਕਟਰ ਪ੍ਰਭਜੀਤ ਸਿੰਘ।
ਗੁਰੂ ਅੰਗਦ ਦੇਵ ਜੀ ਦੀ ਗੁਰਗੱਦੀ ਦਾ ਸਮਰਪਿਤ ਆਪ ਮਨਾਇਆ ਜਾ ਰਿਹਾ ਹੈ ਸਾਲਾਨਾ ਜੋੜ ਮੇਲਾ।
ਜੀ।
ਕੀ ਕਹਿਣਾ ਚਾਹੋਗੇ ਇਸ ਬਾਰੇ?
ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੂਸਰੀ ਪਾਤਸ਼ਾਹੀ ਜਦੋਂ ਖਡੂਰ ਸਾਹਿਬ ਤੋਂ ਚੱਲੇ ਆ ਜੀ, ਉੱਥੋਂ ਦੇ ਵਸਨੀਕਾਂ ਨੇ ਬੇਨਤੀ ਕੀਤੀ ਗੁਰੂ ਸਾਹਿਬ ਨੂੰ ਕਿ ਇੱਥੇ ਗਰਮੀ ਬਹੁਤ ਹੈ, ਬਾਰਿਸ਼ ਕਰੋ। ਤਾਂ ਗੁਰੂ ਸਾਹਿਬ ਨੇ ਬੇਨਤੀ ਕੀਤੀ ਕਿ ਹੁਕਮ 'ਚ ਰਹਿਣਾ ਚਾਹੀਦਾ ਪਰਮੇਸ਼ਰ ਦੇ। ਲੇਕਿਨ ਉੱਥੇ ਤਪੇ ਨਾਮ ਦਾ ਸਾਧ ਸੀ, ਉਹਨੇ ਸੰਗਤਾਂ ਨੂੰ ਕਿਹਾ ਕਿ ਗੁਰੂ ਸਾਹਿਬ ਨੂੰ ਇੱਥੋਂ ਕੱਢ ਦਿਓ ਤੇ ਮੈਂ ਜਿਹੜਾ ਮੀਂਹ ਪਵਾ ਦਾਂਗਾ। ਗੁਰੂ ਸਾਹਿਬ ਉੱਥੋਂ ਚਾਲੇ ਪਾ ਕੇ ਤੇ ਸਾਡੇ ਨਗਰ 'ਚ ਆ ਕੇ ਬਿਰਾਜਮਾਨ ਹੋਏ ਆ। ਔਰ ਉਹਨਾਂ ਤੋਂ ਮਗਰੋਂ ਬਾਬਾ ਬੁੱਢਾ ਸਾਹਿਬ ਜੀ ਅਤੇ ਗੁਰੂ ਅਮਰਦਾਸ ਜੀ, ਜੋ ਕਿ ਜ਼ਰੂਰੀ ਕਾਰਜਾਂ ਕਰਕੇ ਸੰਗਤ ਬਾਹਰ ਗਏ ਸਨ, ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਨੂੰ ਇੱਥੋਂ ਦੇ ਵਸਨੀਕਾਂ ਨੇ ਬਾਹਰ ਕੱਢਿਆ ਹੈ, ਤਾਂ ਉਹ ਛਾਪੜੀ ਸਾਹਿਬ ਜਾ ਕੇ ਗੁਰੂ ਸਾਹਿਬ ਨੂੰ ਮਿਲੇ ਆ ਔਰ ਉਹ ਬੇਨਤੀ ਕੀਤੀ ਕਿ ਸਤਿਗੁਰੂ ਪਿੱਛੇ ਆਪਣੇ ਵਾਪਸ ਆਈਏ, ਆਪਣੇ ਚਰਨ ਕਮਲ ਖਡੂਰ ਸਾਹਿਬ 'ਚ ਪਾਓ। ਵਾਪਸੀ ਦੇ ਸਮੇਂ ਗੁਰੂ ਸਾਹਿਬ ਇੱਥੇ ਬਿਰਾਜੇ ਆ ਜੀ। ਇਸ ਨਗਰ ਦਾ ਭਾਈ ਖੇਮਾ ਜੀ ਹੋਏ, 80 ਸਾਲ ਦੀ ਅਵਸਥਾ ਸੀ ਉਹਨਾਂ ਦੀ। ਉਹਨੇ ਗੁਰੂ ਸਾਹਿਬ ਨੂੰ ਦੁੱਧ ਛਕਾਇਆ, ਜਲ ਪਾਣੀ ਦੀ ਸੇਵਾ ਕੀਤੀ ਆ। ਗੁਰੂ ਸਾਹਿਬ ਨੇ ਕਿਹਾ ਕਿ ਵਰ ਮੰਗੋ, ਕੀ ਮੰਗਦੇ ਹੋ? ਤਾਂ ਉਹਨੇ ਕਿਹਾ ਕਿ ਸਤਿਗੁਰੂ, ਉਮਰ ਵਡੇਰੀ ਹੈ। ਸਤਿਗੁਰਾਂ ਨੇ ਫੇਰ ਬਚਨ ਕੀਤਾ ਕਿ ਵਰ ਮੰਗੋ। ਉਹਨੇ ਕਿਹਾ ਉਮਰ ਵਡੇਰੀ ਹੈ, ਪੁੱਤਰ ਕੋਈ ਨਹੀਂ ਹੈ, ਮੈਨੂੰ ਦਾਤ ਬਖਸ਼ੋ। ਸੋ 80 ਸਾਲ ਦੀ ਉਮਰ ਵਿੱਚ ਬਾਬਾ ਖੇਮਾ ਜੀ ਨੂੰ ਪੁੱਤਰ ਦੀ ਦਾਤ ਗੁਰੂ ਸਾਹਿਬ ਨੇ ਇੱਥੇ ਬਖਸ਼ਿਸ਼ ਕੀਤੀ।
ਠੀਕ ਹੈ। ਜੇ ਗੱਲ ਕਰੀਏ ਆਪਾਂ ਸਾਲਾਨਾ ਜੋੜ ਮੇਲੇ ਦੀ, ਇਹ ਕਿੰਨੇ ਸਾਲਾਂ ਤੋਂ ਆਪਾਂ ਮਨਾਉਂਦੇ ਆ ਰਹੇ ਹਾਂ?
ਇਹ ਕਾਫੀ ਅਰਸੇ ਤੋਂ ਮਨਾਇਆ ਜਾ ਰਿਹਾ ਜੀ ਇੱਥੇ।
ਠੀਕ ਹੈ।
ਹਾਂਜੀ, ਹਾਂਜੀ।
ਗ੍ਰਾਮ ਪੰਚਾਇਤ ਤੇ NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ?
ਪੂਰਾ ਸਹਿਯੋਗ ਹੈ ਜੀ, NRI ਵੀ, ਸਰਦਾਰ ਕੁਲਦੀਪ ਸਿੰਘ ਵੀ ਸਾਡੇ ਇੱਥੇ ਨੇ, ਇਹ ਇਹਨਾਂ ਦਾ ਪੂਰਾ ਜਿੰਨਾ ਵੀ ਯੂਨਿਟ ਹੈ, ਜਿੰਨੇ ਵੀ ਗਰੁੱਪ ਆ ਵੱਖ-ਵੱਖ ਵਿਦੇਸ਼ਾਂ ਦੇ ਵਿੱਚ, ਇਹ ਸਾਰੇ ਨਾਲ ਆ, ਸਾਰਾ ਜੋ ਵੀ ਕਾਰਜ ਕਰ ਰਹੇ, ਸਾਰੇ ਆਪ ਕਰ ਰਹੇ ਆ ਜੀ।
ਠੀਕ ਹੈ, ਆਪਣਾ ਸੰਗਤਾਂ ਨੇ ਵੀ ਹੁਣ ਆ ਕੇ ਆਣਾ, ਗਰਮੀ ਦਾ ਮੌਸਮ ਵੀ ਹੈ, ਕੀ ਕੀ ਪ੍ਰਬੰਧ ਉਹਨਾਂ ਦੇ?
ਪੂਰੇ ਪ੍ਰਬੰਧ ਕੀਤੇ ਗਏ ਜੀ, ਜਲ ਪਾਣੀ ਦਾ, ਲੰਗਰ ਪਾਣੀ ਦਾ ਪੂਰਾ ਪ੍ਰਬੰਧ ਹੈ ਔਰ ਇੱਕ ਮਹੀਨੇ ਤੋਂ ਨਿਰੰਤਰ ਸੇਵਾ ਇੱਥੇ ਚੱਲ ਰਹੀ ਹੈ ਜੀ।
ਠੀਕ ਹੈ, ਗੁਰਦੁਆਰਾ ਸਾਹਿਬ ਦਾ ਨਾਮ ਲੈ ਦਿਓ ਤੇ ਪਿੰਡ ਦਾ ਤੇ ਜ਼ਿਲ੍ਹੇ ਦਾ ਨਾਮ।
ਗੁਰਦੁਆਰਾ ਸ੍ਰੀ ਅੰਬ ਸਾਹਿਬ, ਪਿੰਡ ਭਰੋਵਾਲ, ਡਿਸਟ੍ਰਿਕਟ ਤਰਨਤਾਰਨ ਜੀ।
ਅੱਛਾ, ਗੱਲ ਕਰੀਏ ਆਪਾਂ ਯੂਥ ਦੀ, ਅੱਜ ਕੱਲ੍ਹ ਨੌਜਵਾਨ ਪੀੜ੍ਹੀ ਦੀ, ਉਹਨਾਂ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੋਗੇ?
ਗੁਰੂ ਨਾਲ ਜੁੜੋ, ਅੰਮ੍ਰਿਤਧਾਰੀ ਸਿੰਘ ਸਜੋ, ਬਾਣੀ ਬਾਣੇ ਧਾਰਨੀ ਹੋ।
ਸਾਡੇ ਚੈਨਲ ਰਾਹੀਂ ਤੁਹਾਨੂੰ NRI ਭਰਾ ਵੀ ਵੇਖ ਰਹੇ ਆ, ਉਹਨਾਂ ਨੂੰ ਵੀ ਆਪਣਾ ਮੈਸੇਜ ਦੇਣਾ ਚਾਹੋਗੇ?
ਵੱਧ ਤੋਂ ਵੱਧ, ਮੈਂ ਅੱਗੇ ਵੀ ਕੁਲਦੀਪ ਸਾਹਿਬ ਨਾਲ ਗੱਲ ਕਰ ਰਿਹਾ ਕਿ ਆਪਾਂ ਨੂੰ ਮੂਲ ਰੂਪ ਨਾਲ ਜੁੜਨਾ ਚਾਹੀਦਾ ਜੀ। ਜਿਹੜੇ ਵਿਦੇਸ਼ਾਂ ਵਿੱਚ ਪਰਿਵਾਰ ਬੈਠੇ ਆ, ਉਹ ਗੁਰੂ ਘਰ ਦੇ ਨਾਲ ਜੁੜਨ, ਇਸ ਮਿੱਟੀ ਦੇ ਨਾਲ ਜੁੜਨ, ਤਾਂ ਹੀ ਅਗਾੜੀ ਬੱਚੇ ਸਾਡੇ ਵਿਰਾਸਤ ਨਾਲ ਜੁੜਨਗੇ।
ਠੀਕ ਹੈ ਜੀ, ਮਿਹਰਬਾਨੀ।
ਧੰਨਵਾਦ।
ਬੋਲੇ ਸੋ ਨਿਹਾਲ। ਕਰ ਦੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਆਪਣਾ?
ਕੁਲਦੀਪ ਸਿੰਘ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਸਾਰਿਆਂ ਨੂੰ ਜੀ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਤੁਹਾਨੂੰ ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਉਤਸ਼ਾਹ ਜੀ ਸੰਗਤ ਦੇ ਵਿੱਚ। ਸਾਨੂੰ ਡੇਢ ਮਹੀਨਾ ਹੋ ਗਿਆ ਲਗਾਤਾਰ ਸੇਵਾ ਚੱਲ ਰਹੀ ਹੈ, ਸਰੋਵਰਾਂ ਦੀ ਸਫਾਈ ਚੱਲ ਰਹੀ ਹੈ ਜੀ।
ਠੀਕ ਹੈ।
ਗੁਰਦੁਆਰੇ ਦੀ ਸਫਾ ਸਾਫ ਚੱਲ ਰਹੀ ਹੈ ਜੀ।
ਠੀਕ ਹੈ, ਗੱਲ ਕਰੀਏ ਆਪਾਂ ਕਿ ਤੁਸੀਂ ਦਰਬਾਰ ਨਾਲ ਜੁੜੇ ਹੋ, ਤੁਹਾਨੂੰ ਕਿੰਨੇ ਸਾਲ ਹੋ ਗਏ?
ਅਸੀਂ ਜੰਮਦੇ ਤੋਂ ਜੁੜੇ ਹਾਂ ਜੀ।
ਠੀਕ ਹੈ, ਤੁਸੀਂ ਬਾਹਰ ਰਹਿੰਦੇ ਕੰਟਰੀ?
ਹਾਂਜੀ, ਬਾਹਰ ਰਹਿੰਦੇ ਜੀ।
ਕਿਹੜੀ ਕੰਟਰੀ ਤੋਂ ਆਏ?
ਫਿਲਪਾਈਨ ਜੀ।
ਠੀਕ ਹੈ, ਯੂਥ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਇਹੋ ਸੁਨੇਹਾ ਜੀ, ਆਪਣੀਆਂ ਜੜ੍ਹਾਂ ਨਾਲ ਜੁੜੋ ਹਮੇਸ਼ਾ, ਆਪਣੇ ਪਿੰਡ ਨਾਲ ਜੁੜੋ, ਜੜ੍ਹਾਂ ਨਾਲ ਜੁੜੋ, ਹਰ ਲੋੜਵੰਦ ਦੀ ਸੇਵਾ ਕਰੋ, ਦਸਵੰਧ ਸਮੇਂ ਸਿਰ ਕੱਢਦੇ ਰਹੋ, ਨਸ਼ਿਆਂ ਤੋਂ ਦੂਰ ਰਹੋ।
ਠੀਕ ਹੈ, NRI ਭਰਾਵਾਂ ਦਾ ਵੀ ਸਹਿਯੋਗ ਹੈ?
ਪੂਰਾ ਸਹਿਯੋਗ ਹੈ ਜੀ, ਸਾਰਿਆਂ ਨਾਲੋਂ ਜ਼ਿਆਦਾ ਸਹਿਯੋਗ ਹੈ NRI ਭਰਾਵਾਂ ਦਾ ਜੀ, ਪਿੰਡ ਵਾਸੀਆਂ ਦਾ ਨਾਲ ਜੀ, ਸੰਪਰਦਾ ਬਾਬਾ ਤਾਰਾ ਸਿੰਘ ਹੋਣਾਂ ਦੇ ਨਾਲ ਸਾਰਾ ਸਹਿਯੋਗ ਹੈ ਸਾਡੇ ਨਾਲ।
ਠੀਕ ਹੈ, ਪਿੰਡ ਦਾ ਨਾਮ ਲੈ ਤੇ ਜ਼ਿਲ੍ਹੇ ਦਾ?
PIND BHAROWAL ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ ਜੀ।
ਤੁਹਾਡਾ ਕੀ ਪੂਰਾ ਨਾਮ?
ਮੇਰਾ ਨਾਮ ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਤੁਹਾਡੀ।
ਹਾਂਜੀ ਬਾਪੂ ਜੀ, ਕੀ ਨਾਂ ਜੀ ਆਪਣਾ?
ਮੇਰਾ ਚਰਨ ਸਿੰਘ।
ਠੀਕ ਹੈ ਜੀ, ਅੱਜ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ।
ਹਾਂਜੀ।
ਸ਼ਰਧਾ ਤੇ ਭਾਵਨਾ।
ਹਾਂਜੀ।
ਕੀ ਕਹਿਣਾ ਚਾਹੋਗੇ?
ਮੇਲੇ ਵਾਸਤੇ ਅਸੀਂ ਆਏ ਹਾਂ ਵੀ ਮਹਾਰਾਜ, ਗੁਰੂ ਮਹਾਰਾਜ ਦੂਜੀ ਪਾਤਸ਼ਾਹੀ ਦਾ ਮੇਲਾ ਵੱਧ ਚੜ੍ਹ ਕੇ ਇਤਿਹਾਸ ਨਾਲ ਆਪਾਂ ਨੂੰ ਮਨਾਉਣਾ ਚਾਹੀਦਾ। ਤੇ ਬਾਕੀ ਸਭ ਸੰਗਤ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ ਸਾਡੇ ਮੇਲੇ ਵਿੱਚ ਹਿੱਸਾ ਲਓ।
ਠੀਕ ਹੈ।
ਤੇ ਖੁਸ਼ੀਆਂ ਮਹਾਰਾਜ ਦੀਆਂ ਪ੍ਰਾਪਤ ਕਰੋ।
ਕਿਹੜਾ ਪਿੰਡ ਲੱਗ ਜਾਂਦਾ ਤੇ ਜ਼ਿਲ੍ਹਾ ਕਿਹੜਾ ਲੱਗਦਾ?
ਪਿੰਡ ਭਰੋਵਾਲ, ਤਹਿਸੀਲ ਆਪਣੀ ਆ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ।
ਤੇ NRI ਭਰਾ ਤੇ ਗ੍ਰਾਮ ਪੰਚਾਇਤ ਦਾ ਸਹਿਯੋਗ ਰਿਹਾ ਨਾਲ ਦੇ?
ਹਾਂਜੀ, ਹਾਂਜੀ।
ਅੱਛਾ ਜੀ। ਹੋਰ ਤੁਸੀਂ ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਨਸ਼ਿਆਂ ਤੋਂ ਮੁਕਤ ਹੋ, ਨਸ਼ੇ ਛੱਡੋ, ਮਹਾਰਾਜ ਦਾ ਲੜ ਲੱਗੋ।
ਠੀਕ ਹੈ, ਬਹੁਤ ਬਹੁਤ ਮਿਹਰਬਾਨੀ।